ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਆਪਣੇ ਯਾਰ ਕੋਲੇ ਪਹੁੰਚੇ ਹੋਏ ਆ, ਨਿੰਮੇ ਕੋਲੇ। ਝੋਟੀਆਂ ਛੇ ਦਿਖਾਵਾਂਗੇ, ਵਿੱਚੋਂ ਚਾਰ ਤੋਂ ਪੰਜ ਤਾਜ਼ੀਆਂ ਸੂਈਆਂ ਨੇ ਤੇ ਸਾਰੀਆਂ ਨਾਲ ਹੀ ਕੱਟੀਆਂ ਨੇ। ਇੱਕ ਨਗੀਨਾ ਦਿਖਾਵਾਂਗੇ ਪਹਿਲੇ ਸੂਏ ਦਾ ਗੱਬਣ। ਆ ਜਾ ਗੈਰੀ, ਮੁੜਿਆ ਫਿਰ ਇਧਰਲੇ ਬੰਨੇ ਹੋਏ, ਕਰੀਏ ਸਟਾਰਟ। ਅੱਜ ਲੋਹੜੀ ਦੀਆਂ ਵੀ ਮੁਬਾਰਕਾਂ ਮੇਰੇ ਵੱਲੋਂ ਸੱਜਣਾ ਨੂੰ, ਤੇ ਰੱਬ ਨੇ ਵੀ ਸੁੱਖ ਨਾਲ ਅੱਜ ਮੌਸਮ ਚੰਗਾ ਕਰ ਲਿਆ।
ਹਾਂ,
ਹੋਰ ਕਿਵੇਂ ਨਿੰਮੇ?
ਠੀਕ ਆ ਬਾਈ।
ਚੜ੍ਹਦੀ ਕਲਾ।
ਲੋਹੜੀ ਦੀਆਂ ਮੁਬਾਰਕਾਂ ਸਭ ਨੂੰ ਵੀਡੀਓ ਦੇਖਣ ਵਾਲਿਆਂ ਨੂੰ, ਤੇ ਦੱਬ ਕੇ ਵੀਡੀਓ ਦੇਖੋ ਤੇ ਕਮੈਂਟ ਕਰੋ।
ਚੱਲਦਾ ਕੰਮ ਟੌਪ ਤੇ, ਦਇਆ ਮਾਲਕ ਦੀ।
ਜੇ ਜਮਾ ਐਨ ਓਕੇ, ਦਇਆ ਮਾਲਕ ਦੀ, ਪਰਮਾਤਮਾ ਦੀ।
ਆ ਇੱਕ ਗੱਲ ਹੋਰ ਦੱਸਦਾ ਨਾ, ਹਾਥੀ ਚੱਲਦੇ ਰਹਿੰਦੇ ਨੇ, ਕੁੱਤੇ ਭੌਂਕਦੇ ਰਹਿੰਦੇ ਨੇ, ਉਹ ਚੀਜ਼ ਦਾ ਕੋਈ ਚੱਕਰ ਨਹੀਂ, ਦੋ ਚਾਰ ਹੀ ਹੁੰਦੇ ਨੇ, ਠੀਕ ਆ। ਤੇ ਇੱਥੋਂ ਕਰ ਲੈ ਸ਼ੁਰੂ ਫਿਰ ਹੁਣ, ਤੋਰ ਖੋਲ ਕੇ ਇਹਨੂੰ ਪਹਿਲਾਂ ਕਰੀ, ਇਹਦੇ ਆਰਡਰ ਦੀ ਮਾਰ ਦੇ ਕੈਮਰਾ।
ਕਰ ਲਓ ਜੀ।
ਕੋਈ ਸੂਆ ਕਿਹੜਾ, ਕਿਹੜੀ ਕੰਪਨੀ ਦੀ ਆ?
ਦੂਜਾ। ਐਮ ਉਨੱਤੀ ਦੀ।
ਪੱਕੀ ਗੱਲ ਆ?
ਮੈਂ ਕਹਿੰਦਾ ਪੱਕੀ ਜਮਾ ਗਰੰਟਰ।
ਤੇ ਪੂਛ ਆ ਗਈ ਬਰੀਕ ਚ, ਇਹ ਗੰਡੇ ਦੇ ਲਈਏ।
ਹਾਂ,
ਸੂਈ ਕਦੋਂ ਆ?
ਰਾਤ ਬੋਲਾ ਬੋਲਾ ਵੀ ਕੱਢਿਆ ਚਾਰ ਕਿਲੋ, ਦੇਖੀ ਉੱਤੋਂ ਵੀ।
ਰਾਤ ਦੀ ਸੂਈ ਆ, ਪੰਜਾਂ ਪੰਜਾਂ ਸੱਤਾਂ ਦਿਨਾਂ ਦੀ ਤਾਂ ਮੰਨ ਲਓ ਵੀ ਪਤਾ ਨਹੀਂ ਏਖੜੇ ਲਾਤਾ ਸੀ ਨੇ। ਆ ਹਜੇ ਟੋਏ ਪੈ ਰਹੇ ਨੇ, ਤਾਜੀ ਸੂਈ ਆ, ਚੱਕੂਗੀ ਲੱਕਾ ਹਜੇ।
ਕੋਈ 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 ਇਹਨੂੰ ਬਾਜ਼ਾਰ ਥੋੜੀ ਆ।
ਹਾਂ, ਇਹ ਕੁਆਲਿਟੀ ਦੀ ਚੀਜ਼ ਆ, ਜਿਹੜੀ ਕੁਆਲਿਟੀ ਹੁੰਦੀ ਆ ਜੋਸ਼ ਵੀ ਉਹੀ ਮਾਰਦੀ ਆ।
ਹਾਂ,
ਗੱਲ ਤੁਹਾਨੂੰ ਇਹ ਵੀ ਦੱਸਦਾ ਨਾ, ਜੇ ਕਈ ਵਾਰੀ ਘੰਟਾ ਦੋ ਘੰਟੇ ਕੋਈ ਪਸ਼ੂ ਲੇਟ ਵੀ ਹੁੰਦਾ ਨਾ, ਨਾਰਮਲ ਪਸ਼ੂ ਨੂੰ ਚਾਹੇ ਤੁਸੀਂ ਲੇਟ ਕਰ ਲਿਓ ਬਾਈ, ਉਹਨੇ ਜੋਸ਼ ਨਹੀਂ ਮਾਰਨਾ। ਜੋਸ਼ ਉਹੀ ਮਾਰੂਗਾ ਜਿਹੜੇ 'ਚ ਜੋਸ਼ ਹੈਗਾ। ਕਿਉਂ ਨਿੰਮੇ?
ਕੁਰਸੀ ਦੇ ਦੇ। ਹਾਂ ਹਾਂ ਹਾਂ, ਜੇ
ਹਾਂ, ਜੋਸ਼ ਜਿਹੜੇ 'ਚ ਹੈਗਾ ਜੋਸ਼ ਉਸੇ ਨਹੀਂ ਮਾਰਨਾ। ਨਾਲ ਇਹਦੇ ਕੱਟੀ ਆ, ਕੱਟੀ ਵੀ ਫਿਰ ਨਾਲ ਟੌਪ ਕੁਆਲਿਟੀ ਦੀ ਆ।
ਕੱਟੀ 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 ਵੀ ਬਹੁਤ ਟੌਪ ਦੀ ਆ,
ਤੇ ਜਿਹੜਾ ਇਹਨੂੰ ਥਣ ਦਾ ਸਾਈਜ਼ ਲੱਗਿਆ ਤੇ ਆਰਡਰ ਕੁਆਲਿਟੀ ਲੱਗੀ ਆ, ਚਵਾਈ ਇਹਦਾ ਸਿਸਟਮ ਹੋਊਗਾ ਮੋਗਿਆਂ ਵਾਲਾ,
ਤੇ ਦੁੱਧ ਵੀ ਵੀਹ ਪਲੱਸ ਦੇਊਗੀ।
ਆਰਡਰ ਵੀ ਫੁੱਲ ਚੌੜਾ, ਕਮਾਲ ਆ ਬਾਈ। ਤੇ ਜੇ ਮੈਂ ਕਹਿਦਾ ਨਾ, ਇੱਕ ਤਾਂ ਬਾਹਲੀ ਮੋਟੀ ਮੈਂਹ ਹੁੰਦੀ ਐ, ਬਾਹਲੀ ਮੋਟੀ ਮੈਂਹ ਨਹੀਂ ਹੈਗੀ, ਫਿੱਟ ਫਿੱਟ ਮੈਂਹ ਆ ਹਰੇਕ ਪੱਖ ਤੋਂ। ਸਿੰਗ ਸਿੰਗਾਂ ਤੋਂ ਲਾ ਲਾ ਨਾ, ਜਿਵੇਂ ਸਿੰਗ ਵੀ ਪਤਲਾ ਰੱਖਦੀ ਆ ਤੇ ਕੋਈ ਬਾਹਲਾ ਮੋਟਾ ਸਿੰਗ ਨਹੀਂ ਰੱਖਦੀ, ਤੇ ਆਰਡਰ ਦਾ ਸਾਈਜ਼, ਥਣ ਦਾ ਸਾਈਜ਼ ਇਹ ਬਾ ਕਮਾਲ ਹੈ।
ਇਹ ਚੀਜ਼ ਆ ਹਰੇਕ ਕਹਿ ਦਿੰਦਾ ਅਗਲਾ ਮਈਆਂ ਲੈਣੀਆਂ, ਦੇਖ
ਇੱਕ ਗੱਲ ਦੱਸਦਾ ਨਾ, ਬਾਹਲਾ ਤੁਸੀਂ ਇਹ ਚੱਕਰ 'ਚ ਨਾ ਪਿਆ ਕਰੋ ਵੀ ਆਪਾਂ ਨੇ ਸਿੰਗ ਉਹ ਲੈਣਾ ਵੀ ਜਿਹਦੇ ਵੀ ਦੀ ਚੀਚੀ ਵੀ ਨਾ ਟੱਪੇ। ਸਿੰਗ ਉਨੀ ਇੱਕ ਹੀ ਚੱਲ ਜਾਂਦਾ ਹੁੰਦਾ, ਥੱਲੇ ਦੀ ਕੁਆਲਿਟੀ ਸਭ ਤੋਂ ਮੇਨ ਮੈਟਰ ਕਰਦੀ ਆ। ਹੁਣ ਜਿਹਨੂੰ ਥੱਲੋਂ ਪਾਸਾ ਹੋਇਆ ਉਹਦੇ ਸਿੰਗ ਦਾ ਕੀ ਕਰੋਗੇ ਤੁਸੀਂ?
ਦੇਖੀ ਇੱਥੋਂ ਬੈਠ ਕੇ
ਇੱਥੋਂ ਮਾਰ ਕੈਮਰਾ। ਤੇ ਹਰਿਆਣੇ ਦਾ ਪਸ਼ੂ ਠੰਡਾ ਸੀਲ ਹੀ ਮਿਲੂ।
ਠੰਡੀ ਵੀ
ਤੇ ਇਹਦੀ ਕੱਟੀ ਤੇ ਵੀ ਮਾਰ ਦੇ ਗਹਿਰੀ ਕੈਮਰਾ, ਉਦੋਂ ਪਹਿਲਾਂ ਕਿ ਉਹ ਡਿੱਗ ਜੇ, ਖੜੀ ਖੜੀ ਦਿਖਾ ਦੇ ਹੁਣੇ।
ਨਹੀਂ।
ਕੱਟੀ ਵੀ ਚੰਗੀ ਆ ਝੋਟੀ ਦੇ ਨਾਲ, ਤੇ ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ। ਤੇ ਝੋਟੀ ਦਾ ਆਪਦਾ ਸੁਭਾਅ ਵੀ ਜਮਾ ਠੰਡਾ ਆ ਗਿਆ, ਜਿਵੇਂ ਆਪਾਂ ਇਹਦੇ ਵਾਸਤੇ ਅਜਨਬੀ ਆ ਗਏ, ਸੁਭਾਅ ਬਿਲਕੁਲ ਠੰਡਾ ਆ ਗਿਆ। ਤੇ ਠੰਡੇ ਸੁਭਾਅ ਦਾ ਇਹ ਫਾਇਦਾ ਵੀ ਠੰਡੇ ਸੁਭਾਅ ਦਾ ਪਸ਼ੂ ਦੁੱਧ ਆ ਜਿਹੜਾ ਦੁੱਧ ਲੰਬਾ ਟਾਈਮ ਦੇਊਗਾ। ਇਹਦੇ ਨਿੰਮੇ ਪੈਸੇ ਕਿੰਨੇ ਲੈ ਲਾਂਗੇ,
ਏਦਾਂ ਲੈ ਲਾਂਗੇ ਅੱਜ, ਜਾਇਜ਼ ਲੈ ਲਾਂਗੇ ਪੈਸੇ। ਝੋਟੀ ਤਾਂ ਢਾਈ ਲੱਖ ਦੀ ਆ, ਇੱਕ ਲੱਖ ਪੈਂਹਠ ਹਜ਼ਾਰ ਲੈ ਲਾਂਗੇ ਬਸ।
ਕਿੰਨੇ ਲੈ ਲਾਂਗੇ? ਇੱਕ ਪੁਆਇੰਟ ਦੀ ਆਪਾਂ ਇਹ ਦੇ ਦਾਂਗੇ, ਇੱਕ ਨਾਲ ਇੱਕ ਮੁਰਾ ਫ੍ਰੀ ਮਿਲੂਗੀ, ਨਾਲ ਕੱਟੀ ਆ।
ਹਾਂ, ਦੇ ਦਾਂਗੇ। ਹਾਂ,
ਲੋਹੜੀ ਦਾ ਇਹੀ ਆਫਰ ਹੈ ਤੁਹਾਡੇ ਵਾਸਤੇ। ਤੇ ਹੁਣ ਆ ਜਾ ਇੱਧਰਲੇ ਬੰਨੇ, ਆ ਦੋ ਨੰਬਰ ਵਾਲੀ ਤੇ ਮਾਰਦੇ, ਨਾਲ ਇਹਦੇ ਵੀ ਕੱਟੀ ਆ। ਪਹਿਲਾਂ ਇਹਦੇ ਨਾੜੂਏ ਤੇ ਮਾਰਦੇ ਗਰੀ ਓਏ।
ਇਹ ਵੀ ਜਮਾ ਤਾਜੀ ਸੂਈ ਹੋਈ ਆ।
ਹਾਂ, ਇਹਦਾ ਨਾੜੂ ਹੀ ਦਿਖਾ ਦੇ ਵਿਊ ਕਰਕੇ, ਤੋਰ ਖੋਲ ਕੇ ਇਹਨੂੰ। ਤੋਰ ਤੋਰ ਤੂੰ ਤੋਰ ਓਏ। ਆ ਮੁੰਡੇ ਦੀ ਵੀ ਲਾ ਦੇ ਫੋਟੋ, ਲੋਹੜੀ ਅੱਜ, ਇਹ ਵੀ ਕਹਿੰਦਾ ਮੈਂ ਵੀ ਕਰਾਉਣੀ ਆ ਫੋਟੋ, ਇਹ ਚੋਬਰ ਦੀ ਵੀ ਲਾ ਦੇ ਫੋਟੋ। ਤੋਰ ਸੱਜਣਾ ਖੋਲ ਕੇ। ਹਾਂ ਤੋਰ ਤੋਰ। ਕੱਦ ਆ ਗਿਆ ਫੁੱਲ ਵੱਡਾ। ਸੂਆ ਨਿੰਮੇ?
ਦੂਜਾ ਦੂਜਾ
ਦੂਜਾ ਸੂਆ, ਕੱਦ ਕਾਠ ਵਾਲੀ ਮੈਂ ਆ, ਨਾਲ ਕੱਟੀ ਆ। ਦਿਨ ਕਿੰਨਵਾਂ ਹੋ ਗਿਆ ਬਾਈ?
ਪਰਸੋਂ ਸੂਈ ਆ।
ਪਰਸੋਂ ਦੀ ਸੂਈ, ਬੌਲੇ ਚੋਂ ਖਾਲੀ?
ਬੋਲੇ ਚੋਂ ਖਾਲੀ,
ਬੌਲੇ ਚ ਬਾਈ ਕਹਿੰਦਾ ਸਾਫ ਆ।
ਖਾਲੀ ਕਰਕੇ ਚੌਦਾਂ ਕਿਲੋ ਤੋਂ ਸਟਾਰਟ ਹੋ ਗਈ ਝੋਟੀ।
ਚੌਦਾਂ ਯਾਰ ਬਾਹਲਾ ਜ਼ਿਆਦੇ ਹੁੰਦਾ
ਮੈਂ ਮੈਂ ਤੈਨੂੰ ਕਹਿੰਦਾ ਸੱਤ ਕਿਲੋ ਟਾਈਮ ਦਾ ਜਦ ਮਰਜ਼ੀ ਨਾਪ ਕੇ ਲੈ ਜੀ।
ਹੈ।
ਸੱਤ ਕਿਲੋ ਟਾਈਮ ਦਾ ਉਰੇ ਆਪਾਂ ਨੂੰ ਕਿਹੜਾ ਹੋਆ, ਦੋ ਟਾਈਮ ਚੋਂ ਤਿੰਨ ਟਾਈਮ ਚੋਂ ਘਰੇ ਆਪਾਂ ਨੂੰ ਕੋਈ ਵੱਟਾ ਨਹੀਂ ਹੈ।
ਠੀਕ ਆ ਗੱਲ। ਅੱਖਿਆ ਤੂੰ ਖਿੱਚਿਆ ਇਹਨੂੰ, ਇਹ ਚ ਮੁੰਡੇ ਚ ਜ਼ੋਰ ਘੱਟ ਨੇ, ਇਹ ਚ ਮੁੰਡੇ ਚ ਜ਼ੋਰ ਘੱਟ ਨੇ, ਇਹਨੂੰ ਲੈ ਜਾਂਦੀ ਆ। ਮੈਂ ਖਿੱਚ ਕੇ ਇੱਥੋਂ ਘੁਮਾ ਲਾ ਲਿਆ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਲੱਗਿਆ ਵੀ ਸੱਜਣੋਂ, ਜੇ ਗੱਲ ਕਰ ਲਈਏ ਪੂਰੇ ਗੈਪ ਤੇ ਐ। ਤੇ ਝੋਟੀ ਆ ਗਈ ਨਵੇਂ ਹਾਣ ਦੇ ਵਿੱਚ। ਲੈ ਚੱਲ ਬਾਈ ਇਹਨੂੰ, ਛੱਡ ਦੇ, ਬੱਚੇ ਤੇ ਜਾਊ, ਕੋਈ ਗੱਲ ਨਹੀਂ। ਚੌਦਾਂ ਕਿਲੋ ਹੈਗਾ?
ਮੈਂ ਕਹਿੰਦਾ ਜਮਾ ਚੌਕੇ ਜਾਈਓ।
ਦੋ ਟਾਈਮ ਚ ਪਾ ਦੇਗਾ?
ਮੈਂ ਕਹਿੰਦਾ ਜੇ ਚਾਰ ਟਾਈਮ ਚੋ ਮੈਨੂੰ ਕੀ ਵੱਟਾ ਯਾਰ।
ਦੇਖ ਲਾ ਹੁਣ ਤਾਂ ਘਟਾ ਲਾ।
ਮੈਂ ਕਹਿ ਮੈਂ ਕਹਿੰਦਾ ਚਾਰ ਟਾਈਮ ਚੋ ਕਾਹਤੋਂ ਘਟਾ ਲਿਆ ਜਦ ਆਪਣੀ ਚੀਜ਼ ਥੱਲੇ ਹੈਗਾ।
ਹੁਣ ਮਹਾ ਘਟਾ ਸਕਦੇ ਆਪਾਂ ਕਿਲੋ। ਨਾਲ ਕੱਟੀ, ਸੂਆ ਦੂਜਾ।
ਹਾਂ, ਦੂਜਾ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਲਵਾਂਗੇ ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦਾ ਲੈਣਾ ਝੋਟੀ ਦਾ, ਜੇ ਗੱਲਬਾਤ ਕਰ ਲਈਏ।
ਚੀਜ਼ ਦੇਖੀ, ਕੋਈ ਇਹਨਾਂ ਨੂੰ ਬਾਜ਼ਾਰ ਥੋੜੀ ਆ, ਖਾਲੀ ਕਰੀਆਂ ਹੋਈਆਂ ਨੇ। ਨਹੀਂ ਅਗਲਾ ਚਾਰ ਚਾਰ ਡੰਗ ਦਾ ਬਾਜ਼ਾਰ ਲਾ ਕੇ ਮਈਆਂ ਪੂੰਛਾਂ ਚੱਕੀ ਫਿਰੀ ਜਾਂਦੀਆਂ ਨੇ।
ਉਹ ਯਾਰ ਚਾਹੇ ਅਗਲਾ ਜਿੰਨਾ ਮਰਜ਼ੀ ਲਾ ਕੇ ਬਣਾਵੇ, ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਵੀ ਬਣਾ ਦਈਏ, ਜਿਵੇਂ ਮਰਜ਼ੀ ਕਰ ਲਈਏ, ਪਰ ਦੁੱਧ ਜਿੰਨਾ ਮਾਲਕ ਦੱਸਦਾ ਉਹ ਦੋ ਟਾਈਮ ਤੋਲ ਲਿਆ ਕਰੋ।
ਹਾਂ, ਜਿੰਨਾ ਜ਼ਿਆਦਾ
ਜਦੋਂ ਤੁਸੀਂ ਦੋ ਟਾਈਮ ਜਾ ਕੇ ਤੋਲੋਗੇ ਤੁਹਾਡੀ ਤਸੱਲੀ ਹੋ ਜੂਗੀ, ਜਦੋਂ ਦੁੱਧ ਮੈਂ ਨੇ ਪੂਰਾ ਪਾਤਾ ਉਹਨੇ।
ਜਿੰਨਾ ਜਿੰਨਾ ਜ਼ਿਆਦਾ ਬਾਜ਼ਾਰ ਲਾਏਗਾ ਮਈਆਂ ਦੁੱਧੋਂ ਮੁੜਦੀਆਂ ਨੇ।
ਠੀਕ ਹੈ ਗੱਲ।
ਉਹਨਾਂ ਦੇ ਜਿਹੜੀ ਬਾਜ਼ਾਰ ਲਾਏਗਾ ਉਹਨਾਂ ਦੇ ਪੂੰਛਾਂ ਉਰੇ ਹੋਣਗੀਆਂ, ਸੂਹ ਤੇ ਨਹੀਂ ਧਰਦੀਆਂ, ਇੱਥੇ ਹੋਣਗੀਆਂ।
ਇੱਥੇ ਇਹਦਾ ਇੱਕ ਸੱਤਰ ਲਵਾਂਗੇ, ਚੌਦਾਂ ਕਿਲੋ ਤਲਾ ਦਾਂਗੇ, ਨਾਲ ਕੱਟੀ।
ਬਸ ਲੈਣੇ ਤਲਾ ਕੇ ਦੇਵਾਂਗੇ ਇਹਨੂੰ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਇਹਦਾ ਸੂਆ ਨਾਲ ਬੱਚਾ ਸਾਰੀਆਂ ਨਾਲ ਤੋਰ ਚੋਬਰਾ ਖੋਲ ਕੇ ਆਰਡਰ ਕੁਆਲਿਟੀ ਤੇ ਮਾਰਦੇ ਗਾਰੀ।
ਤੀਜਾ ਕੱਟੀ, ਅੱਜ ਕੱਟੀਆਂ ਸਾਰੀਆਂ ਗੈਲੇ ਕੱਟੀਆਂ ਦੇਊ
ਇਹ ਮੇਰਾ ਖਿਆਲ ਆ ਜੈਡ ਬਲੈਕ ਆ ਗਈ ਹੈ ਨਾ।
ਪੂਰੀ ਪਿਓਰ ਮੋਰਾ ਚ, ਜਮਾ ਜਿਹੋ ਜਿਹਾ ਥਣ ਲੱਗਿਆ ਹੋਈ ਜੇ ਚ ਬਾਈ।
ਚਬਾਈ ਦੀ ਕਿਵੇਂ ਆ? ਤੇ ਬਾਡੀ ਦੀ ਆ ਗਈ ਜਮਾ ਗੋਲ ਆ ਨਾ।
ਹਾਂ ਗੋਲ।
ਤੋਰ ਬਾਈ ਆ ਇਹਨੂੰ। ਕੱਦ ਆ ਗਿਆ ਮੀਡੀਅਮ, ਥਣ ਦਾ ਸਾਈਜ਼ ਬਹੁਤ ਸੋਹਣਾ, ਆਰਡਰ ਕੁਆਲਿਟੀ ਚੰਗੀ ਆ।
ਉਹ ਉਹ ਉਹ
ਤੋਰ ਦੇ ਤੋਰ ਦੇ ਤੋਰ ਦੇ ਇਹਨੂੰ ਘੁਮਾ ਕੇ। ਆ ਬੱਚੇ ਕਰਕੇ ਥੋੜਾ ਜ਼ਰੂਰ ਉਤਸੁਕਤ ਹੁੰਦੀਆਂ ਨੇ। ਇੱਥੋਂ ਦਿਖਾ ਦੀ ਗੈਰੀ ਸਮਾਰ ਕੇ ਪਿਛਾਂ ਵਾਲੇ ਬੰਨੇ। ਸੂਆ ਕਿੰਨੇ ਦਿਨ ਦਾ?
ਹਫਤੇ ਦਾ ਪੰਦਰਾਂ ਕਿਲੋ।
ਦੁੱਧ ਕਿੰਨਾ ਤਿਆਰ? ਘਟਾ ਲਾ ਕਿਲੋ ਹੈ।
ਕਾਹਤੋਂ ਘਟਾ ਲਾ, ਦੁੱਧ ਸੋਲਾਂ ਕਿਲੋ ਹੋਊ, ਪੰਦਰਾਂ ਕਿਲੋ ਚੋ ਕੇ ਲਿਜਾਓ ਦੋ ਟਾਈਮ।
ਠੀਕ ਆ ਗੱਲ।
ਹਾਂ,
ਪੰਦਰਾਂ ਕਿਲੋ ਦੋ ਟਾਈਮ ਬਾਈ ਕਹਿੰਦਾ ਚਵਾ ਕੇ ਦੋ ਦੋ ਟਾਈਮ ਤਸੱਲੀਆਂ ਕਰਾ ਕੇ ਦੇਊਂਗਾ ਜਿੰਨੇ ਪਸ਼ੂ ਇੱਥੋਂ ਲੈ ਕੇ ਜਾਣੇ ਨੇ।
ਤਸੱਲੀਆਂ ਕਰਾ ਕੇ ਲਿਆ, ਸਾਰੇ ਸਾਰੇ ਵਹਿਮ ਕੱਢ ਕੇ ਦੇਵਾਂਗੇ ਆਪਾਂ।
ਆ ਇੱਕ ਤਾਂ ਕਹਿੰਦਾ ਕਹਿਣ ਵਾਲਾ ਸਿਸਟਮ ਹੁੰਦਾ, ਇੱਕ ਇੱਕ ਸਿਸਟਮ ਹੁੰਦਾ, ਇੱਕ ਸਿਸਟਮ ਹੁੰਦਾ ਚਬਾਉਣ ਵਾਲਾ ਤੇ ਇੱਕ ਹੁੰਦਾ ਕਹਿਣ ਵਾਲਾ।
ਇੱਧਰ ਆਈ ਦੇਖੀ ਆਰਡਰ, ਦੇਖੀ ਦੇਖੀ ਆਰਡਰ ਦੇ ਨਾੜਾ ਦੇਖੀ। ਅੱਧੇ ਕਿ ਲਿਜਾ ਕੇ ਮੰਡੀੋਂ ਮੱਝਾਂ ਕਹਿੰਦਾ ਨਹੀਂ ਚਾਹੁੰਦੇ, ਜਾ ਕੇ ਵੀਡੀਓ ਪਾਉਂਦੇ ਨੇ ਚਾਰ ਚਾਰ ਡੰਗਾਂ ਦੀ, ਉਹਦਾ ਕੀ ਫਾਇਦਾ?
ਹੂੰ ਹਾਂ, ਇੱਥੋਂ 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 ਦਿਖਾ ਗੈਰੀ ਓਏ, ਇੱਥੋਂ ਦਿਖਾ ਅਡਰ ਕੁਆਲਿਟੀ ਝੋਟੀ ਦੀ। ਇਹਦੇ ਪੈਸੇ?
ਇਹਦਾ ਪੈਸੇ ਜਮਾਂ ਜਾਇਜ਼ ਹੀ ਲਵਾਂਗੇ।
ਹਾਂਜੀ,
ਮੈਂ ਤਾਂ ਦੋ ਲੱਖ ਦੀ ਆ, ਬਸ ਡੇਢ ਲੈਣਾ।
ਕਿੰਨੇ ਦੇਵਾਂਗੇ? ਇਹ ਆ ਗਈ ਤਿੰਨ ਨੰਬਰ ਤੇ।
ਹਾਂ,
ਤੇ ਹੁਣ ਗੈਰੀ ਚਾਰ ਵਾਲੀ ਤੇ ਮਾਰਦੇ, ਨਾਲ ਇਹਦੇ ਵੀ ਕੱਟੀ ਦੀ, ਪਰ ਐਕਸਪਾਇਰ ਹੋ ਗਈ ਆ, ਸਾਹਮਣੇ ਪਈ ਆ।
ਇਹਦੇ ਕੱਟੀ ਆ, ਕੱਟੀ। ਹਾਂ, ਠੰਡੀ ਇੰਨੀ ਆ, ਆਪਾਂ ਲਾਈਵ 'ਚ ਚਵਾ ਕੇ ਦਿਖਾਈ ਆ।
ਠੀਕ ਹੈ ਗੱਲ,
ਜੇ ਜੇ ਕਹੇ ਹੁਣ ਵੀ ਬਹਿ ਜਾ, ਬੈਠੀ ਥੱਲੇ ਤੂੰ ਵੀ ਬਹਿ ਜਾ, ਕੋਈ ਚੱਕਰ ਨਹੀਂ, ਪੈਰ ਵੀ ਨਹੀਂ ਚੱਕਦੀ।
ਠੀਕ ਹੈ ਗੱਲ। ਹਾਂ, ਥਾਪੀ ਮਾਰ ਕੇ ਬਹਿ ਜਾ,
ਬਹਿ ਜਾ, ਧਾਰ ਦੇ ਦੇ ਮੈਂ ਤੈਨੂੰ। ਉਹ ਮੇਰੇ
ਕੋਈ ਗੱਲ ਨਹੀਂ, ਚਵਾਈ ਫੋਕੀ ਆ,
ਕੋਈ ਗੱਲ ਨਹੀਂ, ਮਾਰ ਦੇ ਧਾਰ।
ਭਰ ਲਿਆ ਜੋ ਵੀ ਮਾਰਦੇ ਫਿਰ ਹੁਣ। ਵਾਹ ਵਾਹ ਵਾਹ, ਜਿਆਦੇ ਥੱਲੇ ਨਾ ਖਰਾਬ ਕਰ, ਫਿਰ ਸੱਜਣ ਗਾਲਾਂ ਦਿੰਦੇ ਆ ਵੀ ਤੇਰਵਾਂ ਰਤਨ ਥੱਲੇ ਡੋਲਦਾ ਨਿਓ, ਪਹਾੜੇ ਲੱਗ ਜੂਗੀ ਨਾ।
ਬਾਏ, ਚੱਲ ਖੋਲ, ਕੋਈ ਗੱਲ, ਚੱਲ। ਮੈਂ ਕਹਿੰਦਾ ਜੇ ਕਾਸੇ ਮਰਜ਼ੀ ਲਾਲੇ ਚ ਧਾਰ ਦੇ, ਬਹਿ ਜਾ।
ਠੀਕ ਹੈ ਗੱਲ। ਨਾਲ ਇਹਦੇ ਵੀ ਕੱਟੀ ਦੀ। ਸੂਆ ਇਹਦਾ ਕਿਹੜਾ,
ਦੂਜਾ ਸੈਕਿੰਡ, ਪੰਜ ਛੇ ਦਿਨਾਂ ਦੀ ਆ,
ਕਿੰਨੇ ਦਿਨ ਦੀ ਸੂਈ ਹੋਗੀ, ਦੁੱਧ ਕਿੰਨਾ ਹਾਜ਼ਰ ਹੈ?
ਚੌਦਾਂ ਕਿਲੋ ਦੇ ਥੱਲੇ ਤਿਆਰ, ਦੁੱਧ ਪੰਦਰਾਂ ਹੋਊਗਾ, ਆਪਾਂ ਚੌਦਾਂ ਚਵਾ ਕੇ ਦੇਵਾਂਗੇ।
ਠੀਕ ਹੈ ਗੱਲ।
ਹੂੰ
ਚੌਦਾਂ ਕਿਲੋ ਬਾਈ ਕਹਿੰਦਾ ਇਹਦੇ ਥੱਲੇ ਦੁੱਧ ਹਾਜ਼ਰ ਹੈ। ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਅਡਰ ਕੁਆਲਿਟੀ, ਇੱਥੋਂ ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਮੇਨ ਗੱਲ ਹੈ ਜਿਹੜੀ ਥਣ ਦੀ ਸ਼ੇਪ ਸੋਹਣੀ ਹੈ।
ਹਾਂ, ਲੈ ਜਾ ਲੈ ਜਾ ਸਿੱਧਾ।
ਕਲਮੀ ਥਣ ਆ ਗਿਆ। ਤੋਰ ਦਿਆ ਇਹਨੂੰ, ਨਵਾਂ ਮੁੰਡਾ, ਕਿੱਥੇ ਥੱਕਦਾ ਹਜੇ ਤੂੰ। ਤੋਰ ਦੇ ਤੋਰ ਦੇ ਨਾ, ਬਾਡੀ ਦਿਖਾ ਦੇ ਗੈਰੀ ਉੱਤੋਂ ਓਏ। ਅਗਲਾ ਕਹਿੰਦਾ ਫੁਲਕਾਰੀ ਦੇ ਕੇ ਪਤਾ ਨਹੀਂ ਕੀ ਲਕੋ ਰੱਖਿਆ ਮੈਂ ਇਹਦਾ। ਉਹ ਥੋੜਾ ਸੋਹਣੇਪਨ ਵਾਸਤੇ ਹੁੰਦਾ ਬਾਈ,
ਇਹਦਾ ਐ ਵੀ ਫੁਲਕਾਰੀਆਂ ਉਹਨਾਂ ਦੀ ਪਾਉਂਦੇ ਆ ਜਿਹੜੀਆਂ ਤੇ ਫੁਲਕਾਰੀਆਂ ਵਾਲੀਆਂ ਹੋਣਗੀਆਂ।
ਕਿਉਂਕਿ ਆਪਣਾ ਇਹਨਾਂ ਨੂੰ ਸਜਾਉਣ ਦਾ ਫਰਜ਼ ਵੀ ਬਣਦਾ ਨਿੰਮੇ, ਜਦੋਂ ਆਪਾਂ ਨੂੰ ਇਹ ਰੋਟੀ ਦਿੰਦੀਆਂ ਨੇ।
ਹਾਂ ਹਾਂ,
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ,
ਇਹਦੇ ਵੀ ਜਾਇਜ਼ ਲੈ ਲਾਂਗੇ, ਇੱਕ ਬਿਆਲੀ।
ਕਿੰਨੇ ਲੈ ਲਾਂਗੇ? ਇੱਕ ਬਿਆਲੀ। ਕੱਟੀ ਵੀ ਨਹੀਂ ਹੈਗੀ
ਹੋਰ ਮਾਨ ਕਰਦਾ ਫਿਰ ਝੋਟੀ ਦੋ ਲੱਖ ਦੀ ਹੈ।
ਹੈ, ਹੋਰ ਕਰਦੇ ਹੈ ਚਾਲੀ ਦੀ ਦੇ ਦੀ ਯਾਰ।
ਚੱਲ ਕਰ ਦਾਂਗੇ ਜਿਵੇਂ ਤੂੰ ਕਹੇਂਗਾ, ਮਾਨ ਕਰ ਦਾਂਗੇ, ਹੋਰ ਦੇ ਦਾਂ।
ਇਹ ਮਿਲੂਗੀ ਇੱਕ ਲੱਖ ਤੇ ਚਾਲੀ ਦੀ, ਫੇਸ ਤੇ ਘੱਟ, ਆਰਡਰ ਤੇ ਵੱਧ। ਇੱਥੇ ਮਾਰ ਕੈਮਰਾ।
ਠੰਡੀ ਇੰਨੀ ਹੈ ਇਹਦੇ ਕੀ
ਇਹ ਆ ਗਈ ਚਾਰ ਨੰਬਰ ਤੇ, ਤੇ ਹੁਣ ਮਾਰਦੇ ਪੰਜ ਨੰਬਰ ਵਾਲੀ ਤੇ।
ਚੱਲ ਵੀ ਖੋਲੇ ਵੀ।
ਇਹ ਆ ਗਈ ਜਿਵੇਂ ਆਪਾਂ ਸਿੰਗਾਂ ਦਾ ਸ਼ੇਪ ਕਹਿ ਲਈਏ ਵੀ ਦਾਤੀ ਸਿੰਗਿਆਂ ਚ ਆ ਗਈ।
ਥੋੜਾ ਜਿਹਾ ਇੱਕ ਸਿੰਗ ਥੋੜਾ ਜਿਹਾ ਹੋਆ, ਪਰ ਮੈਂ ਇਹਨੂੰ ਆਰਡਰ ਆਰਡਰ ਵਾਲਾ ਚੰਗਾ, ਬਰੀਕ ਵਾਲੀ ਨਸਲ ਵਾਲੀ ਆ।
ਪੂੰਛ ਵਾਲੀ ਬਰੀਕ ਆ, ਦੇਖੀ ਨਜ਼ਰ ਨੂੰ,
ਮੈਂ ਦੀ ਦੇਖੀ ਚਮੜੀ ਦੇਖੀ, ਇੱਕ ਸ਼ੀਸ਼ੇ ਹੀ ਆ ਇੱਕ ਤਰ੍ਹਾਂ ਦਾ, ਇੱਕ ਤਰ੍ਹਾਂ ਦਾ ਸ਼ੀਸ਼ੇ ਹੀ ਆ।
ਬਿਲਕੁਲ ਬਰੀਕ ਚਮੜੇ ਚ ਆ ਗਈ। ਲੈ ਚੱਲ ਬਾਈ।
ਦੁੱਧ ਮੈਂ ਅਠਾਰਾਂ ਪਲੱਸ ਦੇਊਗੀ।
ਸੂਆ ਬੱਚਾ ਨਾਲ ਕੱਟੀ।
ਦੂਜਾ ਕੱਟੀ ਅਠਾਰਾਂ ਪਲੱਸ ਦੁੱਧ ਦੇਊਗੀ, ਬੋਲਾ ਇਹਦਾ ਕੱਢਿਆ ਹੋਇਆ ਅੱਠ ਸੱਤ ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਹੈ ਵੀ।
ਕੱਲ ਦੀ ਏ।
ਹਾਂ, ਜਮਾ ਓਕੇ ਦੀ ਰਿਪੋਰਟ।
ਜੇਰ ਚੱਪਾ ਡਨ ਇਹਨਾਂ ਦਾ। ਤੇ ਆ ਗਈ ਸੱਜਣੋ ਬਰੀਕੀਆਂ ਚ ਫੁੱਲ। ਬਾਕੀ ਬਾਈ ਤੁਹਾਡੀ ਨਜ਼ਰ ਨੇ ਵੀ ਚੀਜ਼ ਨੂੰ ਪਰਖਣਾ ਹੁੰਦਾ, ਤੁਹਾਡੀ ਨਜ਼ਰ ਨੇ ਵੀ ਚੀਜ਼ ਨੂੰ ਪਰਖਣਾ ਹੁੰਦਾ। ਮੇਰਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਤੁਹਾਨੂੰ ਦਿਖਾਉਣਾ, ਕਿੱਥੇ ਖੜਾ ਐਡਰੈਸ ਦੱਸਣਾ, ਕਿਹੋ ਜਿਹਾ ਪਸ਼ੂ ਆ ਇਹ ਦਿਖਾਉਣਾ, ਤੁਸੀਂ ਨੇੜੇ ਜਾ ਕੇ ਚੈੱਕ ਕਰਕੇ ਪਸ਼ੂ ਲੈਣਾ, ਇਹ ਤੁਹਾਡਾ ਫਰਜ਼ ਹੈ ਜਦੋਂ ਤੁਸੀਂ ਨੇ ਝੋਲਾ ਭਰ ਕੇ ਪੈਸਿਆਂ ਨਾਲ ਲਾਉਣਾ।
ਪੂੰਜੜ ਵੀ ਜਮਾ ਐਨ ਬਰੀਕ ਆ ਗਿਆ, ਚਾਹੇ ਗੰਢ ਦੇ ਲਈਏ। ਚਬਾਈ ਦੀ ਕਿਵੇਂ ਨੇ ਇਹ?
ਮੈਂ ਕਹਿੰਦਾ ਚਵਾਈ ਚਵਾਈ ਕਾਹਨੂੰ ਛੇੜੇ ਛੇੜਦਾ ਫਿਰ,
ਚਬਾਈ ਦੀ ਫੋਕੀ ਆ। ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ ਜਦ
ਬੱਚਾ ਲਾ ਕੇ ਆਪਾਂ ਇਹਦਾ ਉਹ ਕਰ ਜੇ ਕਹੀਂ ਦਿਖਾਈ ਦਿੰਦੇ ਆ।
ਨਹੀਂ ਬਸ ਤੇਰੀ ਦੇ ਤਾਂ ਕਹੀ ਦਿੱਤਾ ਤਾਂ ਵੀ ਚਬਾਈ ਦੀ ਫੋਕੀ ਆ, ਤੇ ਜਿਹੜਾ ਆਊਗਾ ਭਰਾ ਉਹ ਚੈੱਕ ਕਰਕੇ ਲੈ ਜਾਊ। ਅਗਲੇ ਬੰਨੇ ਵੀ ਆਰਡਰ ਫੁੱਲ ਰੱਖੂਗੀ। ਤੇ ਸੂਆ ਓਰੀਜਨਲ ਦੂਜੇ ਦੀ ਨਿਸ਼ਾਨੀ ਦੱਸਦਾ ਤੁਹਾਨੂੰ ਮੈਂ, ਉਹ ਧੁੰਨ ਨਹੀਂ ਅਗਲੇ ਬੰਨੇ ਉਹਨੂੰ ਭਲਾ ਕਰੀ ਜਾਂਦੀ ਆ, ਕਿਉਂਕਿ ਦੂਜੇ ਕਸੂਏ ਤੱਕ ਹੀ ਬਈ ਚੀਜ਼ ਭਲਾ ਕਰਦੀ ਹੁੰਦੀ ਆ ਜਾ ਕੇ।
ਹਾਂ ਹਾਂ ਹਾਂ,
ਤੇ ਆ ਗਈ ਬਰੀਕੀਆਂ 'ਚ, ਇੱਥੋਂ ਆਰਡਰ ਕੁਆਲਿਟੀ ਦਿਖਾ ਦੇ,
ਚੀਜ਼ ਬਹੁਤ ਵਧੀਆ
ਇਹ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ ਕਰੀ। ਜਦੋਂ ਐ ਨੂੰ ਜਾਊਗੀ ਥਣ ਥੋੜਾ ਜ਼ਰੂਰ ਲੰਮਾ ਆ ਗਿਆ, ਪਰ ਚਬਾਈ ਦੀ ਹੈਗੀ ਆ ਸੌ ਦੀ ਸੌ, ਚਬਾਈ ਦੀ ਫੋਕੀ ਆ ਗਈ ਜਮਾ।
ਨਹੀਂ ਹੈਗਾ ਲੰਬਾ, ਪਰ ਚੋਣ ਵਾਲਾ ਚੰਗਾ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦੇ ਵੀ ਪੈਸੇ ਜਾਇਜ਼ ਲਵਾਂਗੇ ਅੱਜ।
ਕਿੰਨੇ ਲੈ ਲਾਂਗੇ ਇਹਦੇ,
ਮੈਂ ਤਾਂ ਹੈਗੀ ਇੱਕ ਸੱਤਰ ਦੀ,
ਕਿੰਨੇ ਦੇ ਦਾਂਗੇ ਆਪਾਂ?
ਇੱਕ ਬੱਤੀ ਲੈ ਲਾਂਗੇ, ਦੋ ਹਜ਼ਾਰ ਛੋਟ ਕਰਾਂਗੇ, ਇੱਕ ਲੱਖ ਤੀਹ ਹਜ਼ਾਰ ਲੈ ਲਾ।
ਇੱਕ ਤੀਹ ਦੀ ਨਾਲ ਕੱਟੀ, ਕੱਟੀ ਤੇ ਵੀ ਮਾਰ ਗੈਰੀ ਕੈਮਰਾ ਬੈਠੀ ਆ।
ਨਾਲ ਨਾਲ ਕੱਟੀ ਜੈਡ ਬਲੈਕ ਕੱਟੀ ਬਹੁਤ
ਕੱਟੀ ਜੈਡ ਬਲੈਕ ਆ, ਪੂੰਜੜ ਤੱਕ ਵੀ ਜੈਡ ਬਲੈਕ ਆ ਇਹ, ਕਿਉਂਕਿ ਲੈਬ 'ਚ ਆਪਾਂ ਦਿਖਾਈ ਆ ਪਹਿਲਾਂ। ਲੈ ਆ ਇੱਕ ਦੋ ਵਾਲ ਹੀ ਹੋਣਗੇ ਜੇ ਹੋਏ, ਪੂੰਜੜ ਤੱਕ ਵੀ ਜੈਡ ਬਲੈਕ ਆ ਗਈ।
ਖੜੀ ਕਰ ਦੇ,
ਨਾਲ ਇਹਦੇ ਕੱਟੀ ਸਾਰੀਆਂ ਨਾਲ ਹੀ ਕੱਟੀਆਂ ਨੇ।
ਸਾਰੀਆਂ ਨਾਲੇ ਕੱਟੀਆਂ।
ਇਹ ਮਿਲ ਜੂ ਇੱਕ ਲੱਖ ਤੇ ਤੀਹ ਹਜ਼ਾਰ ਦੀ। ਤੇ ਹੁਣ ਆ ਕੱਟੀ ਦੇ ਕੇਰਾ ਹੋਰ ਮਾਰ ਦੇ, ਮੈਂ ਇੱਥੋਂ ਦਿਖਾ ਦੇ।
ਆ ਦੇਖੀ ਪਰ ਹੋਈ ਪਰ ਨਾੜੂਆ ਦੇਖ ਲੈ ਨਾਲੇ।
ਨਹੀਂ ਅਗਲਾ ਕਹਿ ਦਿੰਦਾ ਬਿਲਕੁਲ ਪ੍ਰੂਫ ਨੇ ਸਾਰੇ, ਕੱਟੀ ਵੀ ਜੈਡ ਬਲੈਕ ਹੈ, ਪੂਰੀ ਸੁਨੱਖੀ ਆ। ਤੇ ਹੁਣ ਲਿਆ
ਹੁਣ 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 ਮਾਰ ਨਾੜੂਏ ਤੇ, ਪਹਿਲਾਂ ਇਕੱਠਾ ਹੋ ਰਿਹਾ ਸੀ।
ਮਾਰਦੇ ਮਾਰਦੇ ਗਰੀ ਕਰਾ ਤਸੱਲੀ ਓਏ, ਠੀਕ ਹੈ।
ਇਹ ਨਹੀਂ ਵਹਿਮ ਕੱਢਦੇ ਆਪਾਂ, ਆਪਾਂ
ਤੇ ਹੁਣ ਲਿਆ ਲਾਸਟ ਵਾਲੀ ਇਹ ਕੱਟੀ, ਇਹ ਆ ਗਈ, ਜ਼ੋਰ ਨਾਲ ਫੜੀ ਇਹਨੂੰ, ਭੱਜੂਗੀ ਦੇਖੋ।
ਆਪਾਂ ਧੋਖੇ ਧੜੀ ਵਾਲਾ ਕੰਮ ਹੀ ਨਹੀਂ ਕਰਨਾ। ਪਹਿਲਾਂ ਕੈਮਰਾ ਲਿਆ, ਉਰੀ ਲਿਆ,
ਇੱਥੇ ਹੀ ਲਿਆ, ਇੱਥੇ ਹੀ ਰੋਕ ਲਾ।
ਦੇਖੀ ਚੀਜ਼
ਵੱਡੀ ਬਹੁਤ ਆ ਤੇ ਥੱਲੇ ਬਿਠਾ ਦੇ।
ਬਹੁਤ ਵੱਡੀ, ਚਾਰ ਦੰਦ ਆ, ਲਾਈਵ ਚ ਆਪਾਂ ਦੰਦ ਵੀ ਦਿਖਾਏ ਨੇ।
ਦਿਨ ਕਿੰਨੇ ਬਾਕੀ ਨੇ?
ਹਫਤਾ ਬਾਕੀ ਆ, ਲੈ ਜਾ
ਲੈ ਚੱਲ ਬਾਈ, ਲੈ ਚੱਲ। ਇਹਨੂੰ ਨੇੜਿਓਂ ਫੜ ਕੇ ਤੋਰੀ, ਇਹਨੂੰ ਭੱਜਦੀ ਆ ਇਹ। ਹਾਂ ਦੂਜੀਆਂ ਮਈਆਂ ਕਿ ਨਹੀਂ ਜਾਂਦੀ ਆ, ਜੀ ਨਹੀਂ ਲੱਗਦਾ ਇਹਦਾ ਤਾਂ।
ਇੱਧਰ ਦੀ ਇੱਧਰ ਦੀ ਇੱਧਰ ਦੀ,
ਨਿੰਮਿਆ ਹੋ ਜਾ ਬੰਨੇ, ਮੁੰਡੇ ਨੂੰ ਦਿਖਾ ਦੇਣ ਦੇ ਸਮਾਰ ਕੇ। ਬੋਝ ਕੇ ਬੋਝ ਕੇ ਤਿਲਕਣਾ ਕਰ ਰੱਖਿਆ ਤੁਸੀਂ ਨੇ ਫਰਸ਼। ਦੰਦਾਂ 'ਚ ਚਾਰ ਦੰਦ, ਬਾਡੀ ਫੁੱਲ, ਕੱਦ ਵਿੱਡ ਵੀ ਫੁੱਲ ਆ ਗਿਆ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ।
ਐ ਨਹੀਂ ਕਮਾ ਲਿਆ।
ਇੱਕ ਹਫਤਾ ਇਹਦਾ ਬਾਈ ਕਹਿੰਦਾ ਹਲੇ ਬਾਕੀ ਆ।
ਹਾਂ
ਇੱਥੋਂ ਦਿਖਾਈ ਗਰੀ ਲੰਬਾਈ ਓਏ, ਬੋਝ ਕੇ ਲਿਆ। ਤਲਿਆਰੇ ਕਰਕੇ ਕਰਦੀ ਆ ਨਾ,
ਖਿੱਚ ਲੈ ਖਿੱਚ ਲੈ, ਕੋਈ ਉਹ ਤਲਿਆਰਾ ਪਾਉਂਦੇ ਨਹੀਂ ਕਹਿੰਦਾ ਹਰਿਆਣੇ ਚ।
ਤਲਿਆਰੇ ਦਾ ਬਾਹਲਾ ਮੰਨਦੀ ਆ ਇਹ। ਘਰੇਲੂ ਸੱਜਣ ਹੁੰਦੇ ਨੇ ਜਿਹੜੇ ਯਾਰ, ਉਹਨਾਂ ਕੋਲੇ ਸੰਗਲ ਸੱਪਾ ਜੀ ਪਾਇਆ ਹੁੰਦਾ ਜ਼ਿਆਦਾਤਰ।
ਹਾਂ
ਜੇ ਗੱਲਬਾਤ ਆਪਾਂ ਕਰ ਲਈਏ, ਇੱਥੋਂ ਦਿਖਾ ਦੀ ਬਾਡੀ ਬੂਡੀ ਉੱਤੋਂ ਲੈ ਸਮਾਰ ਕੀ ਦਿਖਾ ਦੇ ਲੈ।
ਬਾਡੀ ਦਿਖਾ ਦਿੰਦੇ ਆਪਾਂ, ਚੱਕ ਕੇ ਤਾਰ ਕੇ ਤਾਰ ਕੇ ਦਿਖਾ ਦਿੰਦੇ ਆ।
ਹਾਂ ਇੱਥੋਂ ਇੱਥੋਂ ਦਿਖਾ ਦੇ, ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ।
ਬਾਂਦੇ ਬਾਂਦੇ ਕੱਟੀ ਇੱਥੋਂ
ਫੁੱਲ ਵੱਡੇ ਕੱਦ ਚ ਆ ਗਈ। ਲੈ ਹੋਈ ਨਿੰਮਿਆ ਬੰਦੇ ਨੂੰ ਕੱਦ ਆ ਗਿਆ ਫੁੱਲ ਵੱਡਾ।
ਆਹ ਦੇਖ,
ਉਰਲੇ ਬੰਨੇ ਦਿਖਾ ਗਿਆ ਰੀ, ਖੜਨੀ ਖੁੜਨੀ ਦਿਖਾ, ਜਿਵੇਂ ਘੋੜੀਆਂ ਖੜਦੀਆਂ ਹੁੰਦੀਆਂ ਨੇ ਨੌਕਰੀਆਂ। ਖੜਨੀ ਚੈੱਕ ਕਰ ਸਕਦੇ ਹੋ ਕੱਟੀ ਦੀ। ਤੇ ਇਹਦੇ ਨਿੰਮੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦੇ ਫੋਨ ਤੇ ਹੀ ਲਵਾਂ, ਫੋਨ ਤੇ ਕਰਾਂਗੇ।
ਹੈਂ ਵਾਲੇ ਨਾ ਮੰਗ ਲਈ, ਹੈ ਝੋਲਾ ਭਰ ਕੇ ਮੰਗ ਲਏ।
ਨਹੀਂ ਮੰਗਦੇ ਬਾਲੇ, ਨਹੀਂ ਮੰਗਦੇ, ਨਹੀਂ ਮੰਗਦੇ। ਜੇ ਜਿਹੜਾ ਫੋਨ ਕਰੂਗਾ ਦੇ ਕੇ ਤੋਰਾਂਗੇ ਚੀਜ਼।
ਠੀਕ ਹੈ ਗੱਲ।
ਪਰ ਚੀਜ਼ ਦੇਖੀ, ਚੀਜ਼ ਤੇ ਚਾਹੇ ਪੰਜ ਲੱਖ ਰੁਪਏ ਚੱਕੀ ਫਰੀ ਆ ਤਾਂ ਵੀ ਨਹੀਂ ਮਿਲਦਾ।
ਠੀਕ ਆ ਗੱਲ, ਬਾਡੀ ਬਹੁਤ ਆ ਗਈ ਹੈ ਨਾ।
ਚੀਜ਼ ਵੀ ਬੜੀ ਆ ਯਾਰ, ਪਲੂਣ ਨੂੰ ਇਹੋ ਜਿਹਾ ਥਣ ਸੋਹਣੀ ਯਾਰ, ਕੱਦ ਹੋਰ ਜੈਡ ਬਲੈਕ ਪੂਰੀ, ਥੋੜੀ ਚੀਜ਼ ਮਿਲਦੀ ਹੈ ਇਹ ਜੀ।
ਠੀਕ ਆ ਗੱਲ।
ਹਾਂ।
ਤੇ ਨੰਬਰ ਬੋਲ ਦੇ ਤੇਰਾ।
ਨੰਬਰ ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ।
ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਸੌ ਇਕਵੰਜਾ।
ਅੱਠ ਸੌ ਤੀਹ ਬਾਨਵੇਂ
ਹੋਰ ਕੋਈ ਨੰਬਰ?
ਬਾਨਵੇਂ ਪੰਜ ਇਕਾਹਠ ਅੱਠ ਹਜ਼ਾਰ ਇੱਕ।
ਬਾਨਵੇਂ ਪੰਜ ਸੌ ਇਕਾਹਠ ਅੱਠ ਹਜ਼ਾਰ ਇੱਕ।
ਹਾਂ।
ਤੇ ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਬਾਈ ਤੋਂ ਲਿਜਾ ਸਕਦੇ ਹੋ। ਧੰਨਵਾਦ ਜੀ।